ਸੇਵਕ ਕੋ ਸੇਵਾ ਬਣ ਆਈ। ਮੈਨੂੰ ਸਿਆਸੀ ਸਲਾਹ ਦੇਣ ਵਾਲੇ ਅਬਲੋਵਾਲ ਸਾਹਿਬ ਵੱਡੇ ਭਰਾ ਨੇ ਕਿਹਾ ਕਿ ਰਾਠੀ ਜੀ ਦੇ ਹੇਠਾਂ ਪਟਿਆਲੇ 'ਚ ਆਪਾਂ ਇਕੱਠੇ ਹੋਈਏ। ਮੈਂ ਬੇਨਤੀ ਕਰਾਂ, ਆਪਾਂ ਸਰਦਾਰ sukhbir singh badal ਜੀ ਦੀ ਦਿਸ਼ਾ ਨਿਰਦੇਸ਼ਾਂ ਤੇ, ਭਾਵੇਂ ਕਿ ਮੈਨੂੰ ਪ੍ਰਧਾਨ ਦੀ ਜੇ ਜ਼ਿੰਮੇਵਾਰੀ ਦਿੱਤੀ ਗਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਜੀ ਵੱਲੋਂ ਦਿੱਤੀ ਗਈ ਹੈ, ਪਰ ਦਬਾਉਣ ਵਾਲੇ ਦਰਵੇਸ਼ ਸਿਆਸਤਦਾਨ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਸਾਹਿਬ,
ਬੋਲੇ ਸੋ ਨਿਹਾਲ।
ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਾਡੇ ਜ਼ਿਲ੍ਹੇ ਦੇ ਅਬਜ਼ਰਵਰ ਮਲੂਕਾ ਸਾਹਿਬ ਤੇ ਜਿਹੜੇ ਮੇਰਾ ਨਾਂ ਰਿਕਮੈਂਡ ਕਰਕੇ ਭੇਜਿਆ ਬਜਾਜ ਸਾਹਿਬ, ਰਾਜੂ ਖੰਨਾ ਜੀ ਤੇ ਬਿੱਟੂ ਚੱਠਾ ਜੀ, ਇਹਨਾਂ ਨੇ ਤੇ ਸੁਰਜੀਤ ਅਬਲੋਵਾਲ ਜੀ ਨੇ, ਇਹਨਾਂ ਸਾਰਿਆਂ ਨੇ ਉਹਤੇ ਨਾਂ ਪ੍ਰਪੋਜ਼ ਕੀਤਾ। ਭਾਵੇਂ ਕਿ ਮੈਂ ਤਜਰਬੇ 'ਚ ਤੇ ਉਮਰ 'ਚ ਵੀ, ਮੈਨੂੰ ਕਿਸੇ ਨੇ ਪੁੱਛਿਆ ਸੀ ਪਿਛਲੇ ਇੱਥੇ ਮੀਟਿੰਗ ਆਬਜ਼ਰਵਰ ਆਏ ਸੀ ਮਲੂਕਾ ਸਾਹਿਬ, ਉਹ ਕਹਿੰਦੇ ਵੀ ਤੁਸੀਂ ਕੈਂਡੀਡੇਟ ਹੋ। ਮੈਂ ਕਿਹਾ ਮੈਨੂੰ ਲੱਗਦਾ ਕਿ akali dal ਦੇ ਜਿੰਨੇ ਕੈਂਡੀਡੇਟ ਸੀ ਸਾਰੇ ਹੀ ਮੇਰੇ ਤੋਂ ਵੱਧ ਯੋਗ, ਵੱਧ ਤਜਰਬੇਕਾਰ। ਮਿੰਟਾ ਜੀ, ਵਿਰਕ ਸਾਹਿਬ, ਇਹ ਸਾਰੇ ਮੇਰੇ ਤੋਂ ਪਹਿਲਾਂ ਡਿਜ਼ਰਵ ਕਰਦੇ ਨੇ ਮੈਨੂੰ ਲੱਗਦਾ, ਕਿਉਂਕਿ ਇਹਨਾਂ ਨੇ ਐਮਸੀ ਇਲੈਕਸ਼ਨ ਦੇ ਵਿੱਚ ਜੇਲ੍ਹਾਂ ਕੱਟੀਆਂ, ਮਿੰਟਾ ਜੀ ਪਰਿਵਾਰ ਸਮੇਤ ਥਾਣੇ ਰਹੇ। ਤਾਂ ਮੈਂ ਤਾਂ ਮੇਰੀ ਤਾਂ ਮੈਂ ਉਹਨਾਂ ਜੇ ਮੈਂ ਪੱਚੀ ਪੈਸੇ ਆ ਤਾਂ ਸਾਰੇ ਸਵਾ ਰੁਪਈਏ ਨੇ। ਮੇਰੇ ਹੇਠਾਂ ਕੋਈ ਕੰਮ ਕਰਨ ਦੀ ਨਾ ਮੇਰੀ ਹੈਸੀਅਤ ਹੈ। ਗੁਰੂ ਸਾਹਿਬ ਤਾਕਤ ਬਖਸ਼ਣ, ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲੀਏ। ਆਪਾਂ ਹੇਠਾਂ ਕੰਮ ਸਿਰਫ shiromani akali dal ਸਿਧਾਂਤਾਂ ਦੇ ਹੇਠ ਕਰਨਾ ਹੈ। ਪਾਰਟੀ ਪ੍ਰਧਾਨ sukhbir singh badal ਜੀ ਨੇ ਜ਼ਿਲ੍ਹੇ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਜਦੋਂ ਮੇਰੇ 'ਤੇ ਮੈਂ ਉਸ ਗੱਲ 'ਚ ਬਾਹਲਾ ਡਿਟੇਲ 'ਚ ਨਾ ਜਾਵਾਂ, ਪਰਚੇ ਪੁਰਚੇ shiromani akali dal ਦੇ ਵਿੱਚ ਤਗਮੇ ਨੇ, ਮੇਰੇ ਤੋਂ ਪਹਿਲਾਂ ਵੀ ਲਏ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬਣਾਈ ਹੋਈ ਇਹ shiromani akali dal ਸਰਕਾਰਾਂ ਦੇ ਵਿੱਚ ਆਪਾਂ ਪਲੇ ਆ ਸਾਰੇ। ਸਾਡੇ ਤੋਂ ਪਹਿਲਾਂ ਵੀ ਉਹਨੇ ਉੱਨੀ ਸਾਲ ਜੇਲ੍ਹ ਕੱਟੀ ਸੀ। ਜਦੋਂ ਸਾਡੇ ਤੇ ਪਰਚਾ ਦਰਜ ਹੋਇਆ ਤਾਂ ਅਸੀਂ ਡੇਢ ਮਿੰਟ 'ਚ ਟੇਬਲ ਟਾਕ ਤੇ ਗੱਲ ਨਿਬੇੜ ਸਕਦੇ ਸੀ, ਪਰ ਗੱਲ ਸਿਧਾਂਤਾਂ ਦੀ ਸੀ। ਮੁੱਠੀ ਛੋਲੇ ਨਹੀਂ ਦੇਣੇ ਹੈ, ਚਾਹੇ ਆਪਾਂ ਪ੍ਰਾਣ ਦੇ ਦਈਏ, ਗੱਲ ਗੱਲ ਸਿਧਾਂਤਾਂ ਦੀ ਹੈ। ਸਿਧਾਂਤਾਂ ਤੇ ਪਾਰਟੀ ਦੇ ਨਾਲ ਚੱਲਣੇ ਆਪਾਂ ਨੇ। ਤੇ ਰਖੜਾ ਸਾਹਿਬ, ਪ੍ਰੇਮ ਸਿੰਘ ਚੰਦੂਮਾਜਰਾ ਦਾ ਮੈਂ ਵਿਸ਼ੇਸ਼ ਧੰਨਵਾਦ ਤਾਂ ਕਰਦਾ ਕਿ ਜਿਸ ਦਿਨ ਪਰਚਾ ਦਰਜ ਹੋਇਆ ਮੈਨੂੰ ਐਮਐਲਏ ਸਾਹਿਬ ਦਾ ਫੋਨ ਆਇਆ, ਰਖੜਾ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਪਹਿਲਾ ਬਿਆਨ ਮੇਰਾ ਤੇ ਚੰਦੂਮਾਜਰਾ ਸਾਹਿਬ ਦਾ ਲੱਗਣਾ ਚਾਹੀਦਾ ਤੇਰੇ ਹੱਕ ਦੇ ਵਿੱਚ, ਜਦ ਕਿ ਮੈਂ ਰੂਪੋਸ਼ ਹੋਇਆ, ਮੈਂ ਪਰਦੇ ਪਿੱਛੇ ਸੀ, ਸ਼ਹਿਰ ਸ਼ਹਿਰ ਦੇ ਵਿੱਚ ਹੀ ਸੀ, ਜੰਗ ਕਈ ਫਰੰਟ ਤੇ ਚੱਲ ਰਹੀ ਸੀ। ਚਲੋ ਮੈਂ ਬਾਹਲੀ ਗੱਲਾਂ 'ਚ ਨਾ ਪਵਾਂ। ਜਿਹੜਾ ਵਫਦ ਦਾਸ ਦੇ ਹੱਕ ਦੇ ਵਿੱਚ ਡੀਆਈਜੀ ਸਾਹਿਬ ਨੂੰ ਮਿਲ ਕੇ ਆਇਆ ਸੀ, ਉਹਦੇ ਜ਼ਿਲ੍ਹੇ ਦੇ ਸਾਰੇ ਲੀਡਰ ਗਏ ਸੀ। ਡੀਆਈਜੀ ਸਾਹਿਬ ਨੇ ਕਿਹਾ ਸੀ ਕਿ ਵਫਦ ਤਾਂ ਬਹੁਤ ਹੁੰਦੇ ਨੇ, shiromani akali dal ਵਫਦ ਹੁੰਦਾ ਤਾਂ ਸਾਨੂੰ ਮਹਿਸੂਸ ਹੁੰਦਾ ਕਿ ਕੋਈ ਲੀਡਰ ਆਏ ਨੇ। ਮੈਂ ਬੇਨਤੀ ਕਰਾਂ ਕਿ ਚਾਹੇ ਆਪਣੀ ਕੋਈ ਵੀ ਸੰਪਰਦਾ ਹੋਵੇ, ਧੜਾ ਹੋਵੇ, ਆਪਣੇ ਧੜੇ ਨਾਲ ਬਿਲਕੁਲ ਬੰਦੇ ਮੌਜੂਦ ਰਹਿਣਾ ਚਾਹੀਦਾ, ਪਰ ਆਪ ਨੂੰ ਆਪਣੇ ਧਰਮ ਨਾਲ, ਅਕੀਦੇ ਨਾਲ ਤੇ ਪਾਰਟੀ ਦੇ ਸਿਧਾਂਤ ਨਾਲ ਜ਼ਰੂਰ ਪਹਿਰਾ ਦੇਣਾ ਚਾਹੀਦਾ। ਚਲੋ ਬਹੁਤੀ ਵੱਡੀਆਂ ਗੱਲਾਂ ਨਾ ਕਰਾਂ, ਤੁਸੀਂ ਸਾਰੇ ਮੇਰੇ ਤੋਂ ਵੱਧ ਤਜਰਬੇਕਾਰ ਹੋ। ਅੱਜ ਜਿਹੜੇ ਮਾਈ ਭਾਈ ਆਏ, ਜਿਹਨੂੰ ਕੱਲ ਫੋਨ ਕੀਤਾ ਬੰਟੀ ਜੀ ਨੇ, ਜਿਹੜੇ ਮਾਈ ਭਾਈ ਇੱਥੇ ਪਹੁੰਚੇ ਤੇ ਜਿਹੜੇ ਨਹੀਂ ਵੀ ਆ ਸਕੇ, ਉਹਨਾਂ ਦਾ ਵੀ ਧੰਨਵਾਦ, ਜਿਹੜੇ ਆਏ ਨੇ ਉਹਨਾਂ ਦਾ ਵੀ ਧੰਨਵਾਦ। ਮੈਂ ਪਾਰਟੀ ਲਈ ਸਟੂਡੈਂਟ ਪੋਲਿਟਿਕਸ ਤੋਂ ਸ਼ੁਰੂ ਹੋ ਕੇ ਰਾਜੂ ਖੰਨਾ ਜੀ ਦੀ ਉਂਗਲ ਫੜ ਕੇ ਤੁਰੇ। ਬਿਕਰਮ ਸਿੰਘ ਮਜੀਠੀਆ ਨੇ ਸਾਡੀ ਬਾਂਹ ਸੁਖਬੀਰ ਸਿੰਘ ਬਾਦਲ ਨੂੰ ਫੜਾਈ ਤੇ ਉਹਨੇ ਸਾਡੀ ਨਹੀਂ, ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਰਾਜ ਪਾਠ ਦਾ ਭਾਗੀਦਾਰ ਬਣਾਇਆ ਤੇ ਉਹ ਸ਼ੁਰੂਆਤ ਰਾਜੂ ਖੰਨਾ ਜੀ ਨੇ ਕੀਤੀ ਸੀ। ਅਸੀਂ ਸਾਰੇ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਸਾਡੇ ਕੌਮੀ ਪ੍ਰਧਾਨ ਬੇਹੱਦ ਇਸ ਟਾਈਮ ਯੂਥ Akali Dal ਦੇ ਬਾਨੀ ਪ੍ਰਧਾਨ ਤੋਂ ਲੈ ਕੇ ਹੁਣ ਤੱਕ ਦੇ ਪ੍ਰਧਾਨਾਂ 'ਚ ਚਮਕਦਾ ਸਿਤਾਰਾ ਝਿੰਜਰ ਸਾਹਿਬ ਬੈਠੇ ਨੇ, ਮੇਰੇ ਛੋਟੇ ਭਰਾ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਜਿਹਦੇ ਜਿਨ੍ਹਾਂ ਦੇ ਨਾਂ ਨਹੀਂ ਲੈ ਸਕੇ ਜਾਂ ਅੱਖੋਂ ਪਰੋਖੇ ਹੋ ਗਏ, ਕਿਉਂਕਿ ਦਾਸ ਦੀ ਇੰਨੀ ਕੁ ਹੈਸੀਅਤ ਹੈ, ਇੰਨੀ ਕੁ ਸਮਝ ਹੈ। ਪ੍ਰਮਾਤਮਾ ਸਮਝ ਬਖਸ਼ੇ, ਗੁਰੂ ਸਾਹਿਬ ਤਾਕਤ ਦੇਣ, ਆਪਾਂ ਪਾਰਟੀ ਨੂੰ ਤਕੜਾ ਕਰੀਏ। ਸਰਕਾਰ ਦੇ ਵਿੱਚ ਰਹਿਣਾ ਉਹਨਾਂ ਦੀ ਸੋਚ ਹੈ ਜਿਨ੍ਹਾਂ ਨੇ ਅੰਨਾ ਹਜ਼ਾਰੇ ਪਿੱਠ 'ਚ ਛੁਰਾ ਮਾਰ ਕੇ ਧੋਖੇ ਪਾਰਟੀ ਪੈਦਾ ਕੀਤੀ ਹੈ। shiromani akali dal ਸੰਘਰਸ਼ ਪੈਦਾ ਹੋਈ ਹੈ, ਸੰਘਰਸ਼ ਕਰਦੇ ਆ, ਸਰਕਾਰ ਬਣੇ ਚਾਹੇ ਨਾ ਬਣੇ, ਸੰਘਰਸ਼ ਜਾਰੀ ਰਹੇਗਾ। ਮੈਂ ਕੇਵਲ ਬੜੀ ਲੰਮੀ ਗੱਲਾਂ ਨਾ ਕਰਾਂ। ਜਿਹੜੇ ਕਹਿੰਦੇ ਸੀਗੇ ਪੰਜਾਬ ਦਾ ਰੈਵਨਿਊ ਅਸੀਂ ਜਨਰੇਟ ਕਰਕੇ ਦੇਵਾਂਗੇ, ਅੱਜ ਰੈਵਨਿਊ ਪੰਜਾਬ ਦਾ ਦੂਜੀ ਸਟੇਟਾਂ 'ਚ ਲੱਗ ਰਿਹਾ ਹੈ। ਪੰਜਾਬ ਦੇ ਉੜਨ ਖਟੋਲੇ ਜਹਾਜ਼ ਕੇਜਰੀਵਾਲ ਸਾਹਿਬ ਵਰਗੇ ਕਨਿੰਗ, ਇੰਗਲਿਸ਼ ਦਾ ਵਰਡ ਹੈ ਮੱਕਾਰ, ਉਹ ਮੈਂ ਤਾਂ ਕਹਿ ਕੇ ਉਹਨਾਂ ਨੇ ਅੰਦੋਲਨ ਦੇ ਸਾਰੇ ਸੰਘਰਸ਼ਾਂ ਦੀ ਪਿੱਠ 'ਚ ਛੁਰਾ ਮਾਰ ਕੇ ਪਾਰਟੀ ਪੈਦਾ ਕੀਤੀ। ਉਹ ਵਿਪਾਸਨਾ ਕਰਾਉਂਦੇ ਪੰਜਾਬ ਦਾ ਜਹਾਜ਼ ਜਾਂਦਾ ਹੈ। ਮੈਂ ਇੱਕ ਬੇਨਤੀ ਕਰਦਿਆਂ ਕਿ ਸੱਤਾ ਦੇ ਸਿਖਰ ਤੇ ਬੈਠੇ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ, ਮੈਂ ਸ਼ੇਰ ਦੇ ਮਾਧਿਅਮ 'ਚ ਗੱਲ ਕਰਨੀ ਚਾਹੁੰਦਾ ਕਿ ਸ਼ੇਰ ਤੁਹਾਡੀ ਇੱਕ ਸਵਾਲ ਹੈ ਸਾਡਾ, ਜਾਂ ਤੁਸੀਂ ਕਦੇ ਬਜਟ ਪੇਸ਼ ਕਰੋ ਤਾਂ ਉਹਦੇ ਵਿੱਚ ਤੁਹਾਡੀ ਨਿਗਾਹ ਪਊਗੀ, ਤੁਸੀਂ ਵੱਡਾ ਕਰਜ਼ਾ ਲੈ ਰਹੇ ਹੋ। ਮੈਂ ਬੜਾ ਸਮਾਂ ਇੱਕ ਇੱਕ ਮਿੰਟ ਦੀ ਗੱਲ ਰਹਿ ਗਈ, ਬੇਨਤੀ ਕਰਦੇ ਹਾਂ ਕਿ ਮੁਝੇ ਇਹ ਹਾਂ ਸੌਰੀ ਤੂੰ ਇਧਰ, ਜਦ ਵੀ ਆਪਾਂ ਕੋਈ ਸਵਾਲ ਪੁੱਛਦੇ ਹਾਂ ਤਾਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਇਸ਼ਤਿਹਾਰਾਂ ਦੇ ਬੜੇ ਉਹਦੇ ਵਿੱਚ ਢੱਕ ਦਿੰਦੇ ਨੇ। ਦੇਖੋ, ਇੱਕ ਇੱਕ ਨੁਕਤਾ ਹੋਰ ਮੇਰੇ ਖਿਆਲ 'ਚ ਆਇਆ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਡਾ ਮੁੱਦਾ ਬਣਾ ਕੇ ਸਾਡੀ ਲੀਡਰਸ਼ਿਪ ਬਦਨਾਮ ਕੀਤੀ ਗਈ ਬੜੇ ਸ਼ੜਯੰਤਰ ਰਾਹੀਂ। ਤੁਸੀਂ ਸਮਝਣ ਦੀ ਗੱਲ ਹੈ ਕਿ ਅੱਜ ਪੰਜਾਬ ਸਰਕਾਰ ਜਿਹੜੀ ਕਹਿੰਦੀ ਸੀਗੇ ਅਸੀਂ ਤਿੰਨ ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗੇ, ਉਹ ਸਰਕਾਰ ਅੱਜ ਪੈਂਤੀ ਹਜ਼ਾਰ ਵਿਦਿਆਰਥੀ ਦਰਬਾਰ ਸਾਹਿਬ ਇਕੱਠੇ ਕਰਕੇ ਉੱਥੋਂ ਮੁੱਖ ਮੰਤਰੀ ਪੰਜਾਬ ਜਾ ਕੇ ਪੰਜਾਬ ਦੇ ਵਿੱਚ ਦਰਬਾਰ ਸਾਹਿਬ 'ਚ ਅਰਦਾਸ ਕਰਦਾ ਹੈ। ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਅਰਦਾਸ ਕਰਨ ਦਾ ਨਹੀਂ, ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਹੋਮ ਡਿਪਾਰਟਮੈਂਟ ਉਹਦੇ ਕੋਲ ਹੈ, ਲਾਅ ਐਂਡ ਆਰਡਰ ਮੇਨਟੇਨ ਕਰਦਾ ਹੈ, ਉੱਥੇ ਜਾ ਕੇ ਅਰਦਾਸ ਕਰਦਾ ਹੈ। ਤੇ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੇ ਵੱਡੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲਾਏ ਜਾਂਦੇ ਨੇ ਕਿ ਮੁੱਖ ਮੰਤਰੀ ਅਰਦਾਸ ਕਰਨ ਚੱਲਿਆ। ਤੁਸੀਂ ਗੁਰੂ ਘਰ ਜਾਂਦੇ ਹੋ, ਆਪਾਂ ਕਦੇ ਅਰਦਾਸ ਕਰਕੇ ਅਰਦਾਸ ਦੀ ਇਸ਼ਤਿਹਾਰ ਦੇ ਗੁਰੂ ਘਰ ਜਾਂਦੇ ਹਾਂ? ਗੁਰੂ ਘਰ ਦੇ ਕੂਕਰ ਗੁਰੂ ਘਰ ਦੇ ਦਰ ਤੇ ਜਦ ਮਰਜ਼ੀ ਜਾ ਕੇ ਬਹਿ ਸਕਦੇ ਨੇ। ਤਾਂ ਮੈਂ ਕਹਿਣਾ ਚਾਹੁੰਦਾ ਕਿ ਜਦ ਵੀ ਤੈਨੂੰ ਕੋਈ ਸਵਾਲ ਪੁੱਛਿਆ ਜਾਂਦਾ ਹੈ ਮੁੱਖ ਮੰਤਰੀ ਪੰਜਾਬ ਤੇ ਕਨਿੰਗ ਕਨਵੀਨਰ ਕੇਜਰੀਵਾਲ ਸਾਹਿਬ, ਤੂੰ ਇਧਰ ਉਧਰ ਕੀ ਨਾ ਬਾਤ ਕਰ, ਕਿਉਂਕਿ ਹਰ ਦਿਨ ਪੰਜਾਬ ਦਾ ਰੈਵਨਿਊ ਲੁੱਟ ਰਿਹਾ ਹੈ, ਪੰਜਾਬ ਦਾ ਖਜ਼ਾਨਾ ਲੁੱਟ ਰਿਹਾ ਹੈ, ਪੰਜਾਬ ਕਰਜ਼ਾਈ ਹੋ ਰਿਹਾ ਹੈ। ਤੂੰ ਇਧਰ ਉਧਰ ਕੀ ਨਾ ਬਾਤ ਕਰ, ਇਹ ਬਤਾ ਕੇ ਕਾਫਿਲਾ ਕਿਉਂ ਲੁਟਾ, ਮੁਝੇ ਰਾਹਜਨੋਂ ਸੇ ਨਹੀਂ ਤੇਰੀ ਰਹਿਬਰੀ ਸੇ ਸਵਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ, ਪਹਿਲਾਂ
ਹੁਣ ਮੈਂ ਬੇਨਤੀ ਕਰਦਾ
ਅੰਕਲ ਬੋਲ ਲੈਣ ਪਹਿਲਾਂ।
ਸਾਡੇ ਸਭ ਦੇ ਸਤਿਕਾਰਯੋਗ ਸਾਡੇ ਪਿਤਾ ਸਮਾਨ ਸਰਦਾਰ ਸੁਰਜੀਤ ਸਿੰਘ ਜੀ ਰਖੜਾ, ਉਹ ਵੀ ਦੋ ਮਿੰਟ ਵਾਸਤੇ ਸੰਗਤਾਂ ਵਿੱਚ ਹਾਜ਼ਰੀ ਲਾਉਣਗੇ।
shiromani Akali Dal ਜਿੰਦਾਬਾਦ, shiromani Akali Dal ਜਿੰਦਾਬਾਦ, ਸਰਦਾਰ sukhbir singh badal ਜਿੰਦਾਬਾਦ, ਸਰਦਾਰ ਸੁਰਜੀਤ ਸਿੰਘ ਰੱਖੜਾ।
ਬਹੁਤ ਹੀ ਸਤਿਕਾਰਯੋਗ ਅਮਿਤ ਰਾਠੀ ਜੀ, ਜਿਹੜੇ ਸਾਡੇ ਅੱਜ ਦੇ ਪ੍ਰਧਾਨ ਨੇ ਸ਼ਹਿਰ ਦੇ, ਸਾਡੇ ਨੈਸ਼ਨਲ ਕਹਿ ਦਈਏ ਕੌਮੀ ਪ੍ਰਧਾਨ ਵੀ ਅੱਜ ਆਏ ਨੇ। ਸਾਡੇ ਸਾਥ ਦਵਿੰਦਰ ਸਿੰਘ ਜਿਹੜੇ ਕੌਮੀ ਪ੍ਰਧਾਨ ਨੇ ਸਾਡੇ ਭਾਈਚਾਰੇ ਦੇ, ਤੇ ਸਾਡੀ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਆਈ ਹੈ ਤੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਬਹੁਤ ਵੱਡਾ ਦਿਨ ਹੈ ਸਾਡੇ ਲਈ। ਰਾਠੀ ਜੀ ਨੂੰ ਪ੍ਰਧਾਨ ਬਣਾਇਆ ਸੀ, ਪਰ ਸਰਕਾਰ ਨੂੰ ਐਡਾ ਡਰ ਪੈਦਾ ਹੋ ਗਿਆ ਕਿ ਇਹਨਾਂ ਕੋਲ ਐਡੇ ਕਾਬਲ ਬੰਦੇ ਤੇ ਇੰਨੇ ਹਿੰਮਤੀ ਤੇ ਇੰਨੇ ਮਿਹਨਤੀ ਬੰਦੇ ਅੱਜ ਪ੍ਰਧਾਨ ਬਣਿਆ, ਜੇ ਆਪਾਂ ਇਹਨਾਂ ਨੂੰ ਇੱਥੇ ਠੱਪ ਦਈਏ ਤਾਂ ਸ਼ਾਇਦ ਸਾਡੀ ਕਿਤੇ ਗੱਲ ਬਣ ਜੂਗੀ। ਤੇ ਤਕਰੀਬਨ ਨਾਲ ਦੀ ਨਾਲ ਤਿੰਨ ਸੌ ਸੱਤ ਦਾ ਪਰਚਾ, ਤਿੰਨ ਸੌ ਸੱਤ ਦਾ ਪਰਚਾ ਬੰਦੇ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ। ਪਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਤੁਹਾਨੂੰ ਪਤਾ ਜੋ ਕੋਰਟ ਨੇ ਫੈਸਲਾ ਕੀਤਾ ਉਹਦਾ ਕੱਲਾ ਕੱਲਾ ਅੱਖਰ ਪੜ੍ਹ ਕੇ ਦੇਖੋ ਕਿ ਕਿਵੇਂ ਕਬਜ਼ੇ ਦੀ ਗੱਲ ਕੀਤੀ, ਕਿਵੇਂ ਪਰਚੇ ਗੱਲ ਕੀਤੀ। ਔਰ ਉਹਨਾਂ ਨੇ ਕਿਹਾ ਕਿ ਜੋ ਵੀ ਅੱਗੇ ਵਾਸਤੇ ਕਰਨਾ ਹੈ ਪਹਿਲਾਂ ਸਾਨੂੰ ਦੱਸਣਾ, ਫਿਰ ਕੋਈ ਗੱਲ ਕਰਨੀ ਹੈ। ਇੱਥੋਂ ਪਤਾ ਲੱਗਦਾ ਕਿ ਸਰਕਾਰ ਦਾ ਕਰੈਕਟਰ ਕੀ ਹੈ, ਸਰਕਾਰ ਕੀ ਸੋਚਦੀ ਹੈ। ਸੋ ਅੱਜ ਤੁਸੀਂ ਦੇਖ ਰਹੇ ਹੋ ਕਿ ਰਾਤ ਦੀ ਗੱਲ ਹੋਈ ਸੀ, ਰਾਤ ਵੀ ਦਸ ਗਿਆਰਾਂ ਵਜੇ ਗੱਲ ਹੋਈ ਸੀ, ਤੇ ਅੱਜ ਮੇਰਾ ਖਿਆਲ ਹੈ ਵੀ ਇੱਕ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਕਿਤੇ ਵੀ ਤਿਲ ਸਿੱਟਣ ਨੂੰ ਵੀ ਜਗ੍ਹਾ ਹੈ ਨਹੀਂ, ਇੰਨਾ ਬੜਾ ਇਕੱਠ ਹੋਇਆ। ਇੱਥੋਂ ਪਤਾ ਲੱਗਦਾ ਕਿ ਰਾਠੀ ਜੀ ਨਾਲ ਕਿੰਨਾ ਪਿਆਰ ਹੈ। ਸਾਡੇ ਪ੍ਰਧਾਨ ਸਾਹਿਬ ਸਾਰੇ ਪ੍ਰੋਗਰਾਮ ਛੱਡ ਕੇ ਅੱਜ ਇੱਥੇ ਆਏ ਨੇ। ਦਸ ਲੱਖ ਦੀ ਭਰਤੀ ਕੀਤੀ ਤਕਰੀਬਨ ਤਕਰੀਬਨ ਉਹਨਾਂ ਨੇ। ਯੂਥ ਅਕਾਲੀ ਦਲ ਦੀ ਜਿਹੜੀ ਭਰਤੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦਸ ਲੱਖ ਦੀ ਹੋਈ ਹੈ। ਕਹਿਣਾ ਸੌਖਾ ਹੁੰਦਾ, ਦਸ ਲੱਖ ਬੰਦਾ ਕਹਿਣਾ ਬਹੁਤ ਸੌਖਾ ਹੁੰਦਾ, ਪਰ ਇਕੱਠਾ ਕਰਨਾ ਬਹੁਤ ਔਖਾ ਹੁੰਦਾ। ਦਸ ਲੱਖ ਦੀ ਭਰਤੀ ਹੋਣੀ, ਮੈਂ ਇਸ ਗੱਲ ਦੀ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਦਿੰਦਾ ਕਿ ਪਹਿਲੀ ਵਾਰੀ ਹੈ ਕਿ ਸਾਡਾ ਯੂਥ ਅਕਾਲੀ ਦਲ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ। ਸਾਡੇ ਪ੍ਰਧਾਨ ਸਾਹਿਬ sukhbir singh badal ਜਿਹੜੇ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਨੇ ਇੱਕ ਤਰੀਕ ਤੋਂ, ਤੇ ਉੱਥੇ ਤੁਸੀਂ ਦੇਖੇ ਵੀ ਕਿੱਡੇ ਕਿੱਡੇ ਇਕੱਠ ਹੁੰਦੇ ਨੇ, ਉਹ ਵੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ। ਹਮੇਸ਼ਾ ਜਦੋਂ ਵੀ ਕੋਈ ਅਕਾਲੀ ਦਲ ਕੰਮ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਕੰਮ ਕਰਦਾ ਹੈ, ਉਦੋਂ ਹਮੇਸ਼ਾ ਅਕਾਲ ਤਖਤ ਸਾਹਿਬ ਤੋਂ, ਗੁਰੂ ਸਾਹਿਬ ਤੋਂ ਸੇਧ ਲੈ ਕੇ ਕੰਮ ਕਰਦਾ ਹੈ। ਸੋ ਅੱਜ ਲੋਕ ਪਛਤਾ ਰਹੇ ਨੇ ਕਿ ਅਸੀਂ ਪਹਿਲਾਂ ਗਲਤੀ ਕੀਤੀ, ਕਾਂਗਰਸ ਲਿਆਂਦੀ, ਕਾਂਗਰਸ ਨੇ ਪੰਜ ਸਾਲ ਪੂਰਾ ਲੁੱਟਿਆ। ਉਹ ਤੋਂ ਬਾਅਦ ਉਹਨੇ ਦੇਖਿਆ ਵੀ ਸ਼ਾਇਦ ਨਵੀਂ ਪਾਰਟੀ ਹੈ, ਇਹ ਪਤਾ ਨਹੀਂ ਕੀ ਕਰ ਦੂ, ਕਿਉਂਕਿ ਉਹਨੇ ਗੱਲਾਂ ਇੱਦਾਂ ਦੀਆਂ ਕੀਤੀਆਂ ਕਿ ਅਸੀਂ ਚੌਂਤੀ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਮਾਈਨਿੰਗ ਦੇ ਵਿੱਚ ਕੱਢ ਲਾਂਗੇ, ਸ਼ਰਾਬ ਦੇ ਠੇਕਿਆਂ ਦੇ ਵਿੱਚੋਂ ਇੰਨੇ ਕੱਢ ਦਾਂਗੇ, ਕਰਪਸ਼ਨ ਦੇ ਵਿੱਚੋਂ ਇੰਨੇ ਕੱਢ ਦਾਂਗੇ। ਅੱਜ ਜੇ ਕਰਪਸ਼ਨ ਦੀ ਗੱਲ ਕਰ ਲਈਏ, ਮੇਰਾ ਖਿਆਲ ਹੈ ਵੀ ਸਾਰੇ ਹੱਦਾਂ ਬੰਦਾ ਟੱਪ ਗਏ।
ਕੋਈ ਕੰਮ ਵੀ ਬਿਨਾਂ ਪੈਸੇ ਤੋਂ ਨਹੀਂ ਹੁੰਦਾ। ਔਰ ਹਰ ਜਿੰਨੇ ਤੁਸੀਂ ਰੋਜ਼ ਕੋਈ ਨਾ ਕੋਈ ਮੰਤਰੀ ਦੇਖ ਲਓ, ਕੋਈ ਕਿਸੇ ਦੀ ਵੀਡੀਓ ਆਈ ਹੁੰਦੀ ਹੈ, ਕਿਸੇ ਦਾ ਕੁਛ ਆਇਆ ਹੁੰਦਾ। ਮੇਰਾ ਖਿਆਲ ਹੈ ਜੇ ਗਿਣਤੀ ਕਰਨ ਲੱਗੇ ਤਾਂ ਗਿਣਤੀ ਵੀ ਨਹੀਂ ਹੁੰਦੀ। ਔਰ ਜਿਹੜਾ ਮੰਤਰੀ ਇਹਨਾਂ ਨੇ ਆਪ ਕਿਹਾ ਸੀ ਕਿ ਸਾਡਾ ਮੰਤਰੀ ਕਰਪਟ ਹੈ, ਪੈਸੇ ਲੈਂਦਾ ਹੈ, ਮੈਂ ਮਾਨ ਸਾਹਿਬ ਨੇ ਕਿਹਾ ਸੀ ਕਿ ਮੇਰੇ ਕੋਲ ਇਹਦੀ ਇਨਕੁਆਇਰੀ ਆ ਗਈ, ਮੈਂ ਸਾਰਾ ਕੁਝ ਪਰਸਨਲੀ ਕੀਤਾ। ਅੱਜ ਉਹ ਜੇਲ੍ਹ ਕੱਟ ਕੇ ਬਾਹਰ ਆ ਗਿਆ, ਅੱਜ ਪਾਰਟੀ 'ਚ ਕੰਮ ਕਰ ਰਿਹਾ। ਸੋ ਇੱਥੋਂ ਪਤਾ ਲੱਗਦਾ ਵੀ ਇਹਨਾਂ ਦਾ ਕਿਰਦਾਰ ਕੀ ਹੈ। ਕੇਜਰੀਵਾਲ ਸਾਹਿਬ ਜਦੋਂ ਉਹਨਾਂ ਨੂੰ ਈਡੀ ਬੁਲਾਉਂਦੀ ਹੈ, ਉਹ ਕਹਿੰਦੇ ਨੇ ਮਾਨ ਸਾਹਿਬ ਜਹਾਜ਼ ਲੈ ਕੇ ਆਓ, ਆਪਾਂ ਫਲਾਣੇ ਥਾਂ 'ਤੇ ਜਾਣਾ, ਆਪਾਂ ਲੁਕਣਾ ਕਿਤੇ ਜਾ ਕੇ। ਲੁਕਣ ਵਾਲੀ ਗੱਲ ਇਹ ਹੁੰਦੀ ਹੈ। ਜਦੋਂ ਆਪਾਂ ਇੱਥੇ ਦੀ ਗੱਲ ਕਰਦੇ ਹਾਂ ਤੇ ਇੱਥੇ ਲੋਕ ਜਾਂਦੇ ਨੇ, ਮਜੀਠੀਆ ਸਾਹਿਬ ਇੱਥੇ ਆਏ, ਕਿੰਨੇ ਵਾਰ ਆਏ ਨੇ, ਚੌਥੀ ਵਾਰ ਆ ਕੇ ਬਾਗੇ, ਪਰ ਉਹ ਹਾਲ ਤੱਕ ਇੱਕ ਵਾਰ ਵੀ ਨਹੀਂ ਗਿਆ। ਤੇ ਇੰਨੇ ਮਿਹਨਤੀ ਬੰਦੇ ਅੱਜ ਪ੍ਰਧਾਨ ਬਣਿਆ, ਜੇ ਆਪਾਂ ਇਹਨਾਂ ਨੂੰ ਇੱਥੇ ਠੱਪ ਦਈਏ ਤਾਂ ਸ਼ਾਇਦ ਸਾਡੀ ਕਿਤੇ ਗੱਲ ਬਣ ਜੂਗੀ। ਤੇ ਤਕਰੀਬਨ ਨਾਲ ਦੀ ਨਾਲ ਤਿੰਨ ਸੌ ਸੱਤ ਦਾ ਪਰਚਾ, ਤਿੰਨ ਸੌ ਸੱਤ ਦਾ ਪਰਚਾ ਬੰਦੇ ਜ਼ਿੰਦਗੀ ਬਰਬਾਦ ਕਰ ਦਿੰਦਾ। ਪਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਤੁਹਾਨੂੰ ਪਤਾ ਜੋ ਕੋਰਟ ਨੇ ਫੈਸਲਾ ਕੀਤਾ ਉਹਦਾ ਕੱਲਾ ਕੱਲਾ ਅੱਖਰ ਪੜ੍ਹ ਕੇ ਦੇਖੋ ਕਿ ਕਿਵੇਂ ਕਬਜ਼ੇ ਦੀ ਗੱਲ ਕੀਤੀ, ਕਿਵੇਂ ਪਰਚੇ ਗੱਲ ਕੀਤੀ। ਔਰ ਉਹਨਾਂ ਨੇ ਕਿਹਾ ਕਿ ਜੋ ਵੀ ਅੱਗੇ ਵਾਸਤੇ ਕਰਨਾ ਹੈ ਪਹਿਲਾਂ ਸਾਨੂੰ ਦੱਸਣਾ, ਫਿਰ ਕੋਈ ਗੱਲ ਕਰਨੀ ਹੈ। ਇੱਥੋਂ ਪਤਾ ਲੱਗਦਾ ਕਿ ਸਰਕਾਰ ਦਾ ਕਰੈਕਟਰ ਕੀ ਹੈ, ਸਰਕਾਰ ਕੀ ਸੋਚਦੀ ਹੈ। ਸੋ ਅੱਜ ਤੁਸੀਂ ਦੇਖ ਰਹੇ ਹੋ ਕਿ ਰਾਤ ਦੀ ਗੱਲ ਹੋਈ ਸੀ, ਰਾਤ ਵੀ ਦਸ ਗਿਆਰਾਂ ਵਜੇ ਗੱਲ ਹੋਈ ਸੀ, ਤੇ ਅੱਜ ਮੇਰਾ ਖਿਆਲ ਹੈ ਵੀ ਇੱਕ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਕਿਤੇ ਵੀ ਤਿਲ ਸਿੱਟਣ ਨੂੰ ਵੀ ਜਗ੍ਹਾ ਹੈ ਨਹੀਂ, ਇੰਨਾ ਬੜਾ ਇਕੱਠ ਹੋਇਆ। ਇੱਥੋਂ ਪਤਾ ਲੱਗਦਾ ਕਿ ਰਾਠੀ ਜੀ ਨਾਲ ਕਿੰਨਾ ਪਿਆਰ ਹੈ। ਸਾਡੇ ਪ੍ਰਧਾਨ ਸਾਹਿਬ ਸਾਰੇ ਪ੍ਰੋਗਰਾਮ ਛੱਡ ਕੇ ਅੱਜ ਇੱਥੇ ਆਏ ਨੇ। ਦਸ ਲੱਖ ਦੀ ਭਰਤੀ ਕੀਤੀ ਤਕਰੀਬਨ ਤਕਰੀਬਨ ਉਹਨਾਂ ਨੇ। ਯੂਥ ਅਕਾਲੀ ਦਲ ਦੀ ਜਿਹੜੀ ਭਰਤੀ ਹੋਈ ਹੈ shiromani akali dal ਦਸ ਲੱਖ ਦੀ ਹੋਈ ਹੈ। ਕਹਿਣਾ ਸੌਖਾ ਹੁੰਦਾ ਦਸ ਲੱਖ ਬੰਦਾ, ਕਹਿਣਾ ਬਹੁਤ ਸੌਖਾ ਹੁੰਦਾ, ਪਰ ਇਕੱਠਾ ਕਰਨਾ ਬਹੁਤ ਔਖਾ ਹੁੰਦਾ। ਦਸ ਲੱਖ ਦੀ ਭਰਤੀ ਹੋਣੀ, ਮੈਂ ਇਸ ਗੱਲ ਦੀ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਦਿੰਦਾ ਕਿ ਪਹਿਲੀ ਵਾਰੀ ਹੈ ਕਿ ਸਾਡਾ ਯੂਥ ਅਕਾਲੀ ਦਲ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ। ਸਾਡੇ ਪ੍ਰਧਾਨ ਸਾਹਿਬ sukhbir singh badal ਜਿਹੜੇ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਨੇ ਇੱਕ ਤਰੀਕ ਤੋਂ, ਤੇ ਉੱਥੇ ਤੁਸੀਂ ਦੇਖੇ ਵੀ ਕਿੱਡੇ ਕਿੱਡੇ ਇਕੱਠ ਹੁੰਦੇ ਨੇ। ਉਹ ਵੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ। ਹਮੇਸ਼ਾ ਜਦੋਂ ਵੀ ਕੋਈ ਅਕਾਲੀ ਦਲ ਕੰਮ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਕੰਮ ਕਰਦਾ ਹੈ, ਉਦੋਂ ਹਮੇਸ਼ਾ ਅਕਾਲ ਤਖਤ ਸਾਹਿਬ ਤੋਂ, ਗੁਰੂ ਸਾਹਿਬ ਤੋਂ ਸੇਧ ਲੈ ਕੇ ਕੰਮ ਕਰਦਾ ਹੈ। ਸੋ ਅੱਜ ਲੋਕ ਪਛਤਾ ਰਹੇ ਨੇ ਕਿ ਅਸੀਂ ਪਹਿਲਾਂ ਗਲਤੀ ਕੀਤੀ, ਕਾਂਗਰਸ ਲਿਆਂਦੀ, ਕਾਂਗਰਸ ਨੇ ਪੰਜ ਸਾਲ ਪੂਰਾ ਲੁੱਟਿਆ। ਉਸ ਤੋਂ ਬਾਅਦ ਉਹਨੇ ਦੇਖਿਆ ਵੀ ਸ਼ਾਇਦ ਨਵੀਂ ਪਾਰਟੀ ਹੈ, ਇਹ ਪਤਾ ਨਹੀਂ ਕੀ ਕਰ ਦੂ, ਕਿਉਂਕਿ ਉਹਨੇ ਗੱਲਾਂ ਇੱਦਾਂ ਦੀਆਂ ਕੀਤੀਆਂ ਕਿ ਅਸੀਂ ਚੌਂਤੀ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਮਾਈਨਿੰਗ ਦੇ ਵਿੱਚ ਕੱਢ ਲਾਂਗੇ, ਸ਼ਰਾਬ ਦੇ ਠੇਕਿਆਂ ਦੇ ਵਿੱਚੋਂ ਇੰਨੇ ਕੱਢ ਦਾਂਗੇ, ਕਰਪਸ਼ਨ ਦੇ ਵਿੱਚੋਂ ਇੰਨੇ ਕੱਢ ਦਾਂਗੇ। ਅੱਜ ਜੇ ਕਰਪਸ਼ਨ ਦੀ ਗੱਲ ਕਰ ਲਈਏ, ਮੇਰਾ ਖਿਆਲ ਹੈ ਵੀ ਸਾਰੇ ਹੱਦਾਂ ਬੰਦਾ ਟੱਪ ਗਏ, ਕੋਈ ਕੰਮ ਵੀ ਬਿਨਾਂ ਪੈਸੇ ਤੋਂ ਨਹੀਂ ਹੁੰਦਾ। ਔਰ ਹਰ ਜਿੰਨੇ ਤੁਸੀਂ ਰੋਜ਼ ਕੋਈ ਨਾ ਕੋਈ ਮੰਤਰੀ ਦੇਖ ਲਓ, ਕੋਈ ਕਿਸੇ ਦੀ ਵੀਡੀਓ ਆਈ ਹੁੰਦੀ ਹੈ, ਕਿਸੇ ਦਾ ਕੁਛ ਆਇਆ ਹੁੰਦਾ। ਮੇਰਾ ਖਿਆਲ ਹੈ ਜੇ ਗਿਣਤੀ ਕਰਨ ਲੱਗੇ ਤਾਂ ਗਿਣਤੀ ਵੀ ਨਹੀਂ ਹੁੰਦੀ। ਔਰ ਜਿਹੜਾ ਮੰਤਰੀ ਇਹਨਾਂ ਨੇ ਆਪ ਕਿਹਾ ਸੀ ਕਿ ਸਾਡਾ ਮੰਤਰੀ ਕਰਪਟ ਹੈ, ਪੈਸੇ ਲੈਂਦਾ ਹੈ, ਮੈਂ ਮਾਨ ਸਾਹਿਬ ਨੇ ਕਿਹਾ ਸੀ ਕਿ ਮੇਰੇ ਕੋਲ ਇਹਦੀ ਇਨਕੁਆਇਰੀ ਆ ਗਈ, ਮੈਂ ਸਾਰਾ ਕੁਝ ਪਰਸਨਲੀ ਕੀਤਾ। ਅੱਜ ਉਹ ਜੇਲ੍ਹ ਕੱਟ ਕੇ ਬਾਹਰ ਆ ਗਿਆ, ਅੱਜ ਪਾਰਟੀ 'ਚ ਕੰਮ ਕਰ ਰਿਹਾ। ਸੋ ਇੱਥੋਂ ਪਤਾ ਲੱਗਦਾ ਵੀ ਇਹਨਾਂ ਦਾ ਕਿਰਦਾਰ ਕੀ ਹੈ। ਕੇਜਰੀਵਾਲ ਸਾਹਿਬ ਜਦੋਂ ਉਹਨਾਂ ਨੂੰ ਈਡੀ ਬੁਲਾਉਂਦੀ ਹੈ, ਉਹ ਕਹਿੰਦੇ ਨੇ ਮਾਨ ਸਾਹਿਬ ਜਹਾਜ਼ ਲੈ ਕੇ ਆਓ, ਆਪਾਂ ਫਲਾਣੇ ਥਾਂ 'ਤੇ ਜਾਣਾ, ਆਪਾਂ ਲੁਕਣਾ ਕਿਤੇ ਜਾ ਕੇ। ਲੁਕਣ ਵਾਲੀ ਗੱਲ ਇਹ ਹੁੰਦੀ ਹੈ। ਜਦੋਂ ਆਪਾਂ ਇੱਥੇ ਦੀ ਗੱਲ ਕਰਦੇ ਹਾਂ ਤੇ ਇੱਥੇ ਲੋਕ ਜਾਂਦੇ ਨੇ, ਮਜੀਠੀਆ ਸਾਹਿਬ ਇੱਥੇ ਆਏ, ਕਿੰਨੇ ਵਾਰ ਆਏ ਨੇ, ਚੌਥੀ ਵਾਰ ਆ ਕੇ ਬਾਗੇ, ਪਰ ਉਹ ਹਾਲ ਤੱਕ ਇੱਕ ਵਾਰ ਵੀ ਨਹੀਂ ਗਿਆ। ਇੱਥੋਂ ਪਤਾ ਲੱਗਦਾ ਵੀ ਦਾਲ 'ਚ ਕਾਲਾ ਕਾਲਾ ਹੈਗਾ। ਸੋ ਬਹੁਤ ਵੱਡੀ ਇਹਨੇ ਕਰਪਸ਼ਨ ਕੀਤੀ ਹੈ, ਬਹੁਤ ਠੱਗੀਆਂ ਠੋਰੀਆਂ ਮਾਰੀਆਂ ਨੇ, ਪਰ ਲੋਕ ਅੱਜ ਸਾਰੀ ਗੱਲ ਸਮਝ ਚੁੱਕੇ ਨੇ। ਅੱਜ ਲੋਕ ਫੇਰ ਗੱਲ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕੋਈ ਗੱਲ ਹੋ ਨਹੀਂ ਸਕਦੀ। ਜਿੱਦੇ ਸ਼੍ਰੋਮਣੀ ਅਕਾਲੀ ਦਲ ਆ ਗਿਆ, ਤੁਸੀਂ ਉਹਦੇ ਦੇਖਿਆ ਕਿ ਕਿੰਨੀਆਂ ਯਾਦਗਾਰਾਂ ਬਣੀਆਂ ਨੇ, ਕਿੰਨੀ ਡਿਵੈਲਪਮੈਂਟ ਹੋਈ ਹੈ, ਕਿੰਨੇ ਆਪਣੇ ਕੰਮ ਹੋਏ ਨੇ, ਕਿੰਨੀਆਂ ਸੁਵਿਧਾਵਾਂ ਹੋਈਆਂ ਨੇ। ਅੱਜ ਤਾਂ ਉਹੀ ਕੰਮ ਜੋ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਤੇ ਉਹਨਾਂ ਦੇ ਨੀਂਹ ਪੱਥਰ ਦੇ ਦਿੱਤੇ ਨੀਂਹ ਪੱਥਰ ਲਾ ਰਹੇ ਨੇ। ਚਾਹੇ ਕੋਈ ਡਿਸਪੈਂਸਰੀਆਂ ਖੋਲ੍ਹੀਆਂ ਸੀ, ਚਾਹੇ ਸੁਵਿਧਾ ਕੇਂਦਰ ਖੋਲ੍ਹੇ ਸੀ, ਜਾਂ ਫੋਰ ਲੇਨਿੰਗ ਸਿਕਸ ਲੇਨਿੰਗ ਦਾ ਕੰਮ ਕੀਤਾ ਸੀ, ਜੋ ਕੰਮ ਕੀਤੇ ਸੀ ਉਹ ਉੱਥੇ ਹੀ ਖੜ੍ਹੇ ਨੇ। ਅੱਜ ਸੜਕਾਂ ਦਾ ਹਾਲ ਦੇਖ ਲਓ, ਅੱਜ ਤੁਸੀਂ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ। ਜੇ ਕਰਜ਼ੇ ਦੀ ਗੱਲ ਕਰ ਲਈਏ, ਇਹ ਤਾਂ ਕਹਿੰਦੇ ਸੀ ਅਸੀਂ ਕਰਜ਼ਾ ਮੋੜਾਂਗੇ। ਕਰਜ਼ਾ ਮੇਰਾ ਖਿਆਲ ਹੈ ਅੱਜ ਬਾਈ ਮਹੀਨੇ ਹੋਏ ਨੇ ਇਹਨਾਂ ਨੂੰ, ਬਾਈ ਮਹੀਨੇ ਦੇ ਵਿੱਚ ਤਕਰੀਬਨ ਸੱਤਰ ਹਜ਼ਾਰ ਕਰੋੜ ਰੁਪਇਆ ਚੜ੍ਹ ਗਿਆ। ਹੁਣ ਹਿਸਾਬ ਲਾ ਲਓ ਵੀ ਇੱਕ ਮਹੀਨੇ ਦੇ ਵਿੱਚ ਕਿੰਨਾ ਕਰਜ਼ਾ ਚੜ੍ਹ ਰਿਹਾ। ਜਿੰਨਾ ਕਰਜ਼ਾ ਹੁਣ ਤੱਕ ਮੇਰਾ ਖਿਆਲ ਸੱਤਰ ਸਾਲ ਦੇ ਵਿੱਚ ਚੜ੍ਹਿਆ ਹੈ, ਉਹ ਸਾਰਾ ਕਰਜ਼ਾ ਇਹਨਾਂ ਨੇ ਪੰਜ ਸਾਲ ਦੇ ਵਿੱਚ ਉਹ ਤੋਂ ਦੁੱਗਣਾ ਕਰ ਦੇਣਾ। ਸੋ ਇਹ ਪੰਜਾਬ ਦੀ ਸਰਵਾਈਵਲ ਇਹਨਾਂ ਨੇ ਖਤਮ ਕਰਤੀ, ਪਰ ਗੁਰੂ ਨੇ ਕਿਰਪਾ ਕੀਤੀ, ਮਿਹਰ ਕੀਤੀ, ਸ਼੍ਰੋਮਣੀ ਅਕਾਲੀ ਦਲ ਫੇਰ ਆਊਗਾ, ਫੇਰ ਅਸੀਂ ਗੱਲ ਕਰਾਂਗੇ ਤੇ ਫੇਰ ਅਸੀਂ ਪੰਜਾਬ ਨੂੰ ਆਪਣੇ ਪੈਰਾਂ ਸਿਰ ਤੇ ਲੈ ਕੇ ਆਵਾਂਗੇ। ਸੋ ਫੇਰ ਸਾਰੀ ਮੈਂ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿ ਪ੍ਰੈਸ ਨੇ ਹਮੇਸ਼ਾ ਸਾਡਾ ਸਾਥ ਦਿੱਤਾ ਹੈ, ਹਮੇਸ਼ਾ ਸਾਡੇ ਨਾਲ ਖੜ੍ਹੇ ਨੇ। ਸਾਡੀ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਰੇ ਇਕੱਲੇ ਇਕੱਲੇ ਆਏ ਨੇ। ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਉਹਦੇ ਕਰਕੇ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਤੇ ਆਪਾਂ ਨੇ ਸਾਰਿਆਂ ਨੇ ਹੁਣ ਗੁਰੂ ਘਰ ਜਾ ਕੇ ਮੱਥਾ ਟੇਕਣਾ ਹੈ। ਉਹ ਤੋਂ ਪਹਿਲਾਂ ਆਪਾਂ ਰਾਠੀ ਜੀ ਨੂੰ ਤੇ ਸਾਡੇ ਪ੍ਰਧਾਨ ਸਾਹਿਬ ਨੂੰ ਆਪਾਂ ਸਰੋਪਾ ਸਾਹਿਬ ਦੇਵਾਂਗੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਰਖੜਾ ਰਖੜਾ ਸਾਹਿਬ, ਮੁੱਖ ਮੰਤਰੀ ਸਾਹਿਬ ਦਾ ਰਵੱਈਆ ਕਿਵੇਂ ਵੇਖਦੇ ਹੋ ਜੀ? ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਸਵਾਲ ਕੀਤਾ ਗਿਆ ਕਿ ਅੱਜ ਬਿਕਰਮ ਸਿੰਘ ਮਜੀਠੀਆ ਤੇ ਦਲਜੀਤ ਸਿੰਘ ਚੀਮਾ ਗਵਰਨਰ ਦੇ ਕੋਲ ਗਏ ਸੀ ਔਰ ਵੀਡੀਓ ਸੌਂਪ ਕੇ ਆਏ ਨੇ, ਤੁਸੀਂ ਉਸ ਦੇ ਬਾਰੇ ਕੀ ਕਹਿ ਰਹੇ ਹੋ? ਲੇਕਿਨ ਉਹਨਾਂ ਨੇ ਜਵਾਬ ਦੇ ਤੌਰ ਤੇ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਕੌਣ ਨੇ ਤੇ ਦਲਜੀਤ ਸਿੰਘ ਚੀਮਾ ਕੌਣ ਨੇ।
ਨਾ ਤਾਂ ਉਹਨਾਂ ਨੂੰ ਮਜੀਠੀਆ ਸਾਹਿਬ ਦਾ ਪਤਾ ਹੈ, ਨਾ ਉਹਨਾਂ ਨੂੰ ਚੀਮਾ ਸਾਹਿਬ ਦਾ ਪਤਾ ਹੈ, ਉਹਨਾਂ ਨੂੰ ਤਾਂ ਸਿਰਫ ਤੇ ਸਿਰਫ ਕੇਜਰੀਵਾਲ ਸਾਹਿਬ ਦਾ ਪਤਾ ਹੈ, ਉਹਨਾਂ ਨੂੰ ਸਿਰਫ ਕੇਜਰੀਵਾਲ ਸਾਹਿਬ ਦਾ ਪਤਾ ਹੈ। ਸੋ ਇਹ ਬੇਨਤੀ ਹੈ ਸਾਡੀ ਕਿ ਸਾਨੂੰ ਕੋਈ ਉਹ ਤੋਂ ਆਇਡੈਂਟੀਫਿਕੇਸ਼ਨ ਲੈਣ ਦੀ ਲੋੜ ਨਹੀਂ ਹੈ। ਕੇਜਰੀ ਮਜੀਠੀਆ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ ਹੈ, ਚੀਮਾ ਸਾਹਿਬ ਨੂੰ ਸਾਰੀ ਜਾਣ ਦੁਨੀਆ ਜਾਣਦੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਸਾਰੀ ਦੁਨੀਆ ਜਾਣਦੀ ਹੈ, ਸਰਦਾਰ sukhbir singh badal ਨੂੰ ਸਾਰੀ ਦੁਨੀਆ ਜਾਣਦੀ ਹੈ। ਇਹ ਸਾਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ।
ਰਾਸ਼ਨ ਕਾਰਡ ਬਹਾਲ ਕਰਨ ਦਾ ਜਿਹੜਾ ਫੈਸਲਾ ਦਿੱਤਾ ਜੀ ਸਰਕਾਰ ਨੇ।
ਪਹਿਲਾਂ ਕੱਟੇ ਕਿਹਨੇ ਸੀ? ਪਹਿਲਾਂ ਕੱਟੇ ਸੀ, ਕੱਟ ਕੇ ਹੁਣ ਵੱਡੀ ਵੇਵ ਬਣਾਵਾਂਗੇ, ਅਸੀਂ ਰਾਸ਼ਨ ਕਾਰਡ ਬਣਾ ਰਹੇ ਹਾਂ। ਦੇਖੋ ਇਹ ਕਾਰਡ ਕਿਹਨੇ ਬਣਾਏ ਸੀ? ਲੋਕ ਕਹਿੰਦੇ ਸੀ badal ਕਾਰਡ, ਲੋਕ ਅੱਜ ਤੱਕ ਵੀ badal ਕਾਰਡਾਂ ਦੀ ਗੱਲ ਕਰਦੇ ਨੇ। ਫਿਰ ਕਾਂਗਰਸ ਨੇ ਜ਼ੋਰ ਲਾਏ ਕੱਟੇ, ਫਿਰ ਆਪ ਵਾਲਿਆਂ ਨੇ ਜ਼ੋਰ ਲਾਏ ਕੱਟੇ, ਤੇ ਅੱਜ ਉਹਨਾਂ ਨੂੰ ਸਮਝ ਆ ਗਈ ਕਿ ਲੋਕ ਸਾਡੇ ਵਿਰੁੱਧ ਹੋ ਗਏ ਤੇ ਅੱਜ ਫੇਰ ਗੱਲ ਕਰਦੇ ਨੇ ਕਿ ਕਾਰਡ, ਕਿਉਂਕਿ ਕਿਸੇ ਨੂੰ ਕੁਝ ਨਹੀਂ ਦੇਣਾ ਉਹਨਾਂ ਨੇ। ਇਹਦਾ ਕਾਰਡ ਬਣਾਉਣ ਦੀ ਗੱਲ ਹੀ ਹੈ। ਆ ਪਾਰਲੀਮੈਂਟ ਦੀ ਇਲੈਕਸ਼ਨ ਆ, ਪਾਰਲੀਮੈਂਟ ਦੀ ਗੱਲ ਚਲੀ ਜਾਊਗੀ। ਸਭ ਤੋਂ ਵੱਡਾ ਉਹਨਾਂ ਨੇ ਗਰੰਟੀ ਕੀ ਦਿੱਤੀ ਸੀ? ਸਾਡੀ ਗਰੰਟੀ ਹੈ ਕਿ ਅਸੀਂ ਸਾਡੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਉਹ ਗਰੰਟੀ ਕਿੱਥੇ ਗਈ? ਇੱਕ ਚੀਜ਼ ਦੱਸ ਦੇਣ ਜਿਹੜੀ ਕੀਤੀ ਹੋਈ। ਦੋ ਸੌ ਯੂਨਿਟ ਤਾਂ ਪਹਿਲਾਂ ਸਾਡਾ ਮਾਫ ਹੀ ਕੀਤਾ ਹੋਇਆ ਸੀ, ਦੋ ਸੌ ਯੂਨਿਟ ਚਾਹੇ ਬੰਦਾ ਪੰਜ ਸੌ ਯੂਨਿਟ ਫੂਕ ਲੇ ਤਾਂ ਵੀ ਸਾਡਾ ਦੋ ਸੌ ਯੂਨਿਟ ਮਾਫ ਸੀ। ਇਹਨਾਂ ਨੇ ਤਿੰਨ ਸੌ ਯੂਨਿਟ ਕਰਤਾ, ਨਾਲ ਇਹ ਕਹਤਾ ਜੇ ਤਿੰਨ ਸੌ ਇੱਕ ਯੂਨਿਟ ਹੋ ਗਿਆ ਤਾਂ ਪੂਰੇ ਪੈਸੇ ਲਵਾਂਗੇ। ਇਹਦਾ ਮਤਲਬ ਉੱਥੋਂ ਥੱਲੇ ਗੱਲ ਗਈ ਆ, ਉੱਪਰ ਨਹੀਂ ਗੱਲ ਗਈ।
ਸਰ, ਸਰਕਾਰ ਕਹਿੰਦੀ ਹੈ ਕਿ ਪਿੰਡਾਂ ਤੋਂ ਸਰਕਾਰ ਚੱਲੂਗੀ, ਪਿੰਡਾਂ ਤੋਂ ਸਰਕਾਰ ਚੱਲੂਗੀ, ਪਰ ਅੱਜ ਜਿਹੜਾ ਹੈਗਾ ਪੀਆਰਟੀ ਪਨਬੱਸ ਦੇ ਜਿਹੜੇ ਹੈਗਾ ਬਵੰਜਾ ਸੀਟਰ ਤੇ ਬਵੰਜਾ ਸਵਾਰੀਆਂ ਬਿਠਾਈ ਜਾ ਰਹੀਆਂ। ਜਿਹੜੀ ਪਿੰਡਾਂ ਦੇ ਸਵਾਰੀਆਂ ਨੇ, ਉਹ ਬੱਸ ਸਟਾਪਾਂ ਤੇ ਖੜੀਆਂ ਨੇ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸ ਕਿਸ ਦੀ ਜ਼ਿੰਮੇਵਾਰੀ ਸਮਝਦੇ ਹੋ ਤੁਸੀਂ?
ਤੁਸੀਂ ਸਮਝਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੇਂਡੂ ਬੱਸ ਸਰਵਿਸ ਲਾਈ ਸੀਗੀ, ਹਰ ਹਰ ਛੋਟੇ ਛੋਟੇ ਪਿੰਡਾਂ ਦੇ ਵਿੱਚ ਵੀ ਬੱਸ ਜਾਂਦੀ ਸੀਗੀ। ਅੱਜ ਇਹ ਕਿਹੜਾ ਫੀਲਡ ਹੈ? ਜਿਹੜੀਆਂ ਗੱਲਾਂ ਇਹ ਕਹਿੰਦੇ ਸੀ, ਜੇ ਉਹ ਗੱਲਾਂ ਕਰਨ ਲੱਗ ਜੇ ਤਾਂ ਪੂਰੀ ਦਿਹਾੜੀ ਚਾਹੀਦੀ ਹੈ ਕਿ ਸਾਡੇ ਟਾਈਮ ਦੇ ਵਿੱਚ ਕੋਈ ਖੁਦਕੁਸ਼ੀ ਨਹੀਂ ਕਰੂਗਾ, ਕੋਈ ਨਸ਼ਾ ਨਹੀਂ ਕਰੂਗਾ, ਕੋਈ ਧਰਨਾ ਨਹੀਂ ਲੱਗੂਗਾ। ਅੱਜ ਮੈਨੂੰ ਦੱਸ ਦਿਓ ਕਿਹੜੀ ਗੱਲ ਨਹੀਂ ਹੋ ਰਹੀ ਹੈ? ਇੱਕ ਗੱਲ ਵੀ ਦੱਸ ਦਿਓ, ਕੋਈ ਮੁਆਵਜ਼ਾ ਦਿੱਤਾ ਹੋਵੇ ਇਹਨਾਂ ਨੇ, ਕੋਈ ਕਿਹਾ ਹੋਵੇ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਅੱਜ ਜਦੋਂ ਆਪਣੇ ਹੜ੍ਹ ਆਏ ਉਦੋਂ ਮੇਰਾ ਖਿਆਲ ਪੰਦਰਾਂ ਦਿਨ ਦੇ ਵਿੱਚ ਮੁਆਵਜ਼ਾ ਦੇ ਕੇ ਦੁਬਾਰੇ ਜੀਰੀਆਂ ਲਾਤੀ ਸੀਗੀਆਂ।
ਰਖੜਾ ਸਾਹਿਬ, ਰਖੜਾ ਸਾਹਿਬ, ਰਖੜਾ ਸਾਹਿਬ, ਇੱਕ ਜਿਹੜਾ
shiromani akali dal ਅਭੈ ਸਿੰਘ ਰਾਠੀ ਜੀ।
ਰਖੜਾ ਸਾਹਿਬ, ਇੱਕ ਜਿਹੜਾ ਕੇਬਲ ਦੇ ਕਨੈਕਸ਼ਨ।